ਸਤਿ ਸ੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ। ਤੇ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ। ਤੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਮਹਾਰਾਜ ਤੰਦਰੁਸਤੀਆਂ ਦੇਵੇ, ਚੜ੍ਹਦੀ ਕਲਾ ਰੱਖੇ ਭਰਾਵਾਂ ਦੀ ਸਾਰਿਆਂ ਦੀ। ਤੇ ਅੱਜ ਬਾਈ ਨਵੇਂ ਸਾਲ ਤੇ ਸਾਡੇ ਪਿੰਡ ਬਾਬਾ ਪੂਰਨ ਦਾਸ ਜੀ ਨੇ ਨਗਰ ਕੀਰਤਨ ਦੀ ਆਰੰਭਤਾ ਕੀਤੀ ਸੀ। ਨਵੇਂ ਸਾਲ ਵਾਲੇ ਦਿਨ ਨਗਰ ਕੀਰਤਨ ਉਹਨਾਂ ਨੇ ਜਾਣੀ ਸ਼ੁਰੂਆਤ ਕੀਤੀ ਸੀ ਇਸ ਨਗਰ ਕੀਰਤਨ ਦੀ। ਤੇ ਦੂਜੇ ਨਗਰ ਕੀਰਤਨ ਸਾਡੇ ਆਉਂਦੇ ਪਿੰਡ ਦੇ ਵਿੱਚ ਦੀ ਗਲੀਆਂ ਦੇ, ਇਹ ਨਗਰ ਕੀਰਤਨ ਸਾਰੇ ਪਿੰਡ ਦੀ ਸੜਕ ਦੇ ਉੱਪਰ ਦੀ ਆਉਂਦਾ ਬਾਈ ਨਵੇਂ ਸਾਲ ਵਾਲੇ ਦਿਨ, ਪਹਿਲੇ ਦਿਨ। ਤੇ ਅੱਜ ਸਾਡੇ ਇੱਥੇ ਰਣੀ ਵਾਲੇ ਅੱਡੇ ਤੇ ਜਿਹੜਾ ਲੰਗਰ ਲੱਗਣਾ, ਅੱਗੇ ਹੁੰਦਾ ਬ੍ਰੈਡਾਂ ਦਾ, ਕਿਤੇ ਸਮੋਸਿਆਂ ਦਾ, ਅੱਜ ਹੈਗਾ ਗੋਭੀ ਦੇ ਪਕੌੜਿਆਂ ਦਾ। ਤੇ ਲੈਂਦੇ ਆ ਜਾਣਕਾਰੀ ਸਾਰੇ ਭਰਾਵਾਂ ਤੋਂ, ਦੱਸਦੇ ਆ ਤੁਹਾਨੂੰ ਬਾਈ। ਤੇ ਸੇਵਾਦਾਰ ਫਿਰਦੇ ਆ ਡਟੇ, ਸਿਆਣੇ ਬੰਦੇ ਸਾਰੇ, ਸਾਰੇ ਬਈ ਘਰਾਂ ਦੇ ਬੰਦੇ ਸਾਡੇ ਆਉਂਦੇ ਆ ਇਹ ਇੱਥੇ। ਪੀਨੇ ਤਾਂ ਹੈ ਜੀ, ਪੀਨੇ ਆ। ਹਾਂ, ਤੇ ਤਾਇਆ ਕਹਿੰਦਾ ਪਹਿਲਾਂ ਪੀ ਚਾਹ। ਮੁੰਡੇ ਲੱਗੇ ਪਏ ਆ, ਕਾੜ੍ਹੀ ਜਾਂਦੇ ਆ ਦੁੱਧ ਬਾਈ। ਇੱਧਰ ਬਣੀ ਜਾਂਦੇ ਆ ਪਕੌੜੇ, ਗੋਭੀ ਪਕੌੜੇ। ਚਾਚਾ, ਇਹ ਰਾਤ ਕੱਚੇ ਕਰਕੇ ਰੱਖੇ ਸੀ?
ਪਹਿਲਾਂ ਕੱਚੇ ਕੀਤੇ, ਕੱਲ੍ਹ ਦੇ ਲੱਗੇ ਆ।
ਕੱਲ੍ਹ ਸੁਬਾਹ ਦੇ?
ਹਾਂ।
ਕੱਲ੍ਹ ਕੱਚੇ ਕਰੇ ਆ ਜਾਣੀ?
ਹਾਂ, ਕੱਲ੍ਹ ਕੱਚੇ ਕੀਤੇ ਆ।
ਠੀਕ ਹੈ ਜੀ।
ਹਾਂ, ਅਜੇ ਵੀ ਕੱਚੇ ਚੱਲੀ ਜਾਂਦੇ ਆ, ਤੇ ਪੱਕੇ ਕਰਨੇ ਆ।
ਠੀਕ ਆ, ਉਹ ਤਾਂ ਮੌਕੇ ਤੇ ਕਰਦੇ ਨੇ।
ਮੌਕੇ ਤੇ ਗਰਮਾ ਗਰਮ।
ਠੀਕ ਆ। ਹਾਂ। ਅਜੇ ਜਾਣੀ ਆਪਣੇ ਘੰਟਾ ਡੇਢ ਘੰਟਾ ਨਹੀਂ ਆਉਂਦਾ ਆਪਣਾ।
ਹਾਂ, ਇਹ ਲੱਗ ਜਾਣਾ।
ਠੀਕ ਹੈ।
ਇਹਦਾ ਟਾਈਮ ਲੱਗ ਜਾਣਾ।
ਠੀਕ ਹੈ। ਚਲੋ, ਬਹੁਤ ਵਧੀਆ ਉਪਰਾਲਾ ਹੈ ਨਾ।
ਹਾਂ, ਤੇ ਭਰਾਵਾਂ ਦੇ ਨਾਲ ਹੀ ਆ।
ਨਾਲ ਹੀ ਆ, ਹਾਂਜੀ।
ਹਾਂ।
ਤੇ ਬਾਹਰਲੇ ਭਰਾ ਵੀ ਬਾਈ ਯੋਗਦਾਨ ਪਾਉਂਦੇ ਆ, ਜਿੰਨੇ ਲੋਕ ਆ, ਹਰੇਕ ਭਰਾ ਯੋਗਦਾਨ ਪਾਉਂਦਾ ਹੈ ਜੀ। ਲਿਆਓ ਜੀ, ਦਿਖਾ ਦਈਏ। ਠੀਕ ਹੈ ਜੀ, ਧੰਨਵਾਦ ਜੀ। ਤੇ ਇੱਧਰ ਲੱਗੇ ਪਏ ਆ ਮੁੰਡੇ ਕਰਨ ਸੇਵਾ। ਇੱਧਰ ਸਾਡੇ ਚਾਚੇ ਹੁਣੀ ਖੜ੍ਹੇ ਆ ਬਾਈ। ਕੱਲ੍ਹ ਸੁਬਾਹ ਦੇ ਲੱਗੇ ਵੇ ਆ ਸਫਾਈਆਂ ਸਫੂਈਆਂ ਕਰਨ, ਪਰਸੋਂ ਦੇ ਲੱਗੇ ਵੇ ਆ ਮੁੰਡੇ ਇਹ ਸਾਰੇ। ਪਰਸੋਂ ਦੇ ਮੁੰਡੇ ਇਹ ਸੇਵਾ ਕਰੀ ਜਾਂਦੇ ਆ। ਸਾਡੇ ਚਾਚਾ ਜੀ ਬੈਠੇ ਆ, ਬਲਾਕ ਸੰਮਤੀ ਦੇ ਮੈਂਬਰ ਐਤਕੀਂ ਬਣੇ ਆ।
ਸਾਡੇ ਹਲਵਾਈ ਸਾਹਿਬ ਠੰਡ ਮੰਨੀ ਬੈਠੇ ਆ, ਬੁਖਾਰ ਚੜ੍ਹਦਾ ਇਹਨਾਂ ਨੂੰ। ਸਾਰੇ ਭਰਾਵਾਂ ਦਾ ਬਹੁਤ ਯੋਗਦਾਨ ਰਹਿੰਦਾ ਬਾਈ। ਜਿੰਨੇ ਸਾਡੇ NRI ਭਰਾ, ਉਹ ਵੀ ਬਹੁਤ ਸਹਿਯੋਗ ਕਰਦੇ ਆ। ਇੱਧਰ ਸਲਾਹਾਂ ਚੱਲੀ ਜਾਂਦੀਆਂ ਵੀ ਕਿਵੇਂ ਕਰਨਾ ਕੀ। ਆਹ ਨਵੇਂ ਬੱਚੇ ਆ। ਖੜ੍ਹ ਜੋ ਪੁੱਤ, ਚਾਹ ਬਣਦੀ ਆ ਹਜੇ, ਖੜ੍ਹ ਜੋ ਬਿੰਦ। ਹੋਰ ਬਈ ਮੁੰਡਿਓ? ਸਾਰੇ ਬਾਈ ਇੱਧਰ ਸਫਾਈਆਂ ਸਫੂਈਆਂ ਕਰੀਆਂ ਵਾ ਸੜਕਾਂ ਦੀਆਂ ਤੇ ਮੌਕੇ ਤੇ ਜਾਣੀ ਤਰਪਾਲਾਂ ਤੇ ਤੱਪੜ ਮੌਕੇ ਤੇ ਵਿਛਾ ਦੇਣੇ ਆ ਇਹ ਸਾਰੇ।
ਬਾਈ ਰੂਪ ਕੋਲ।
ਜਨਰੇਟਰ ਵੀ ਲਿਆਂਦਾ ਮੌਕੇ ਤੇ ਵੀ ਜਦੋਂ ਲਾਉਣਾ ਪੈਂਦਾ ਹਨਾ, ਲੋੜ ਪੈ ਜਾਂਦੀ ਆ। ਤੇ ਆਹ ਮੁੰਡੇ ਬੈਠੇ ਆ ਸਾਡੇ ਪਿੰਡ ਦੇ ਆਉਣ ਵਾਲੇ ਜਵਾਨ ਹਨਾ। ਕਿੰਨੇ ਕਿੰਨੇ ਦੇ ਮੁੰਡੇ ਆ ਤੁਸੀਂ?
ਮੈਂ ਕਬੀਲੇ ਦਾ ਆ, ਰੂਪੀ ਦਾ ਆ, ਆ
ਅੱਛਾ, ਚਲੋ ਛਕ ਲਓ। ਤੇ ਇੱਧਰ ਗੋਭੀ ਪਈ ਆ ਹੋਰ। ਕੱਲ੍ਹ ਇਹ ਫੁੱਲ ਟਰਾਲੀ ਭਰੀ ਵੀ ਸੀਗੀ। ਤੇ ਹਜੇ ਆਹ ਕੱਚੇ ਕਰੀ ਜਾਂਦੇ ਆ ਨਾਲ ਦੀ ਨਾਲ। ਮੁੰਡੇ ਸਾਰੇ ਸੇਵਾ 'ਚ ਹਾਜ਼ਰ ਆ। ਚਲੋ ਆਪਾਂ ਵੀ ਬਾਈ ਆਏ ਆ ਅੱਜ ਸੇਵਾ ਕਰਾਉਣ, ਸੇਵਾ ਕਰਾਵਾਂਗੇ ਹੁਣ। ਲਾ ਤੇ ਗੇਟ ਬਾਈ, ਕਰਤੇ ਬੰਦ, ਇੱਧਰਲਾ ਵੀ ਤੇ ਉੱਧਰਲਾ ਵੀ। ਹੁਣ ਸਮਾਨ ਦੀ ਸੈਟਿੰਗ ਕਰਨੀ ਹੈ ਸਾਰੇ ਦੀ। ਇਹ ਤੇ ਲਓ।